ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ ਤੇ ਮੈਂ Buta Kotli. ਅੱਜ ਦੀ ਵੀਡੀਓ 'ਚ ਆਪਾਂ ਪੰਜ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਬਾਈ। ਸਾਰੇ ਭਰਾ ਦੇਖ ਲਓ, ਜਿਨ੍ਹਾਂ ਦੇ ਵਿੱਚੋਂ ਚਾਰ ਟਰੈਕਟਰ ਵਿਕਾਊ ਆ, ਇੱਕ ਟਰਾਲਾ ਵਿਕਾਊ ਆ। ਕਿਸੇ ਵੀ ਭਰਾ ਨੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ, ਕਿਸੇ ਭਰਾ ਨੇ ਟਰਾਲਾ ਖਰੀਦਣਾ ਹੋਵੇ ਤੇ ਕੱਲੇ ਕੱਲੀ ਮਸ਼ੀਨਰੀ ਵਾਲੇ ਬਾਈ ਦਾ ਸਕਰੀਨ ਤੇ ਹੁੰਦਾ ਨੰਬਰ ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ, ਉਹਦੀ ਆਪਾਂ ਵੀਡੀਓ ਫ੍ਰੀ ਪਾਉਣੇ ਆ ਬਾਈ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੋਵੇ, ਉਹਦੀ ਆਪਾਂ ਵੀਡੀਓ ਫ੍ਰੀ ਪਾਉਣੇ ਆ। ਸਾਰਾ ਭੇਜ ਦਿਆ ਕਰੋ ਆਪਦਾ ਐਡਰੈਸ। ਤੇ ਉੱਪਰ ਮੇਰਾ ਨੰਬਰ ਲੱਗਿਆ ਤੇ ਥੱਲੇ ਆ ਬਾਈ ਫੋਰਡ ਟਰੈਕਟਰ ਵਾਲੇ ਦਾ ਨੰਬਰ ਆ। ਪਹਿਲੀ ਵੀਡੀਓ ਦੇ ਵਿੱਚ ਉੱਪਰ ਨੰਬਰ ਮੇਰਾ ਲੱਗਿਆ ਹੁੰਦਾ। ਕਿਸੇ ਵੀ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੈ ਖੇਤੀਬਾੜੀ ਦੀ ਤੇ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ, ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ ਤੇ ਸਾਰਾ ਆਪਦਾ ਐਡਰੈਸ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖਿਆ ਕਰੋ ਬਾਈ। ਕਿੰਨੇ ਮਾਡਲ, ਕਿਹੜਾ ਮਾਡਲ ਚੀਜ਼ ਆ ਤੁਹਾਡੀ, ਸਾਰਾ ਕੁਝ ਲਿਖ ਦਿਆ ਕਰੋ। ਉੱਪਰ ਨੰਬਰ ਮੇਰਾ ਲੱਗਿਆ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੈ ਤੇ ਆਪਾਂ ਉਹਦੀ ਐਡ ਫ੍ਰੀ ਕਰਦੇ ਹਾਂ ਬਾਈ। ਤੇ ਆਹ ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਫੋਰਡ 3600, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਈ 3600 ਫੋਰਡ ਟਰੈਕਟਰ ਲੈਣਾ ਹੋਵੇ ਤੇ 1979 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਭਰਾ ਨੇ ਬਾਈ ਲੈਣਾ ਹੋਵੇ ਤੇ ਪੂਰੀ ਹਾਲਤ ਵਧੀਆ ਦਾ, ਬਾਈ ਨੇ ਪੂਰੇ ਸ਼ੌਂਕ ਨਾਲ ਟਰੈਕਟਰ ਰੱਖਿਆ ਬਾਈ। ਕਿਸੇ ਵੀ ਭਰਾ ਨੇ ਫੋਰਡ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਈ ਮਲੇਰਕੋਟਲਾ, ਏਰੀਆ ਮਲੇਰਕੋਟਲੇ 'ਚ ਖੜਾ ਬਈ ਟਰੈਕਟਰ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2,75,000 ਦੇ ਆਸੇ-ਪਾਸੇ ਫੋਰਡ ਟਰੈਕਟਰ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ DI 575, ਸਾਰੇ ਭਰਾ ਦੇਖ ਲਓ ਬਾਈ, ਕਿਸੇ ਭਰਾ ਨੇ ਬਾਈ DI tractor ਲੈਣਾ ਹੋਵੇ 575 ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ DI 575 ਤੇ ਇਹ ਲੁਧਿਆਣੇ ਏਰੀਏ 'ਚ ਖੜਾ, ਇਹ ਲੁਧਿਆਣੇ ਏਰੀਏ 'ਚ ਖੜਾ ਬਾਈ। ਤੇ ਕਈ ਭਰਾ ਕਹਿੰਦੇ ਬਾਈ ਪਿੰਡ ਕਿਹੜਾ ਹੈ? ਪਿੰਡ ਬਾਈ ਬਾਈ ਨੇ ਲਿਖ ਕੇ ਨਹੀਂ ਭੇਜਿਆ, ਏਰੀਆ ਲੁਧਿਆਣਾ ਭੇਜਿਆ ਤੇ ਬਾਈ ਦਾ ਫੋਨ ਨੰਬਰ ਥੱਲੇ, ਕਿਹੜੇ ਪਿੰਡ ਖੜਾ, ਕਿੱਥੇ ਖੜਾ, ਉਹ ਫੋਨ ਲਾ ਕੇ ਪੁੱਛ ਲਓ। ਏਰੀਆ ਬਾਈ ਦਾ ਲੁਧਿਆਣਾ ਤੇ ਬਾਈ ਕਹਿੰਦਾ 4,10,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਟਰੈਕਟਰ ਓਕੇ ਆ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ, ਸਾਰੇ ਪਾਸੋਂ ਓਕੇ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ DI 575 ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਫਾਰਮਟਰੈਕ 50 ਦਾ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਭਰਾ ਨੇ ਬਾਈ ਫਾਰਮਟਰੈਕ 50 ਦਾ ਟਰੈਕਟਰ ਲੈਣਾ ਹੋਵੇ ਤੇ 1998 ਮਾਡਲ ਆ ਤੇ ਪੰਜਾਬ ਨੰਬਰ ਆ ਚਾਰੇ ਟਾਇਰ 70-80 ਪੈਸੇ ਪਏ ਆ ਬਾਈ, ਸਾਰੇ ਭਰਾ ਦੇਖ ਲਓ। ਕਿਸੇ ਭਰਾ ਨੇ ਬਈ ਲੈਣਾ ਹੋਵੇ ਟਰੈਕਟਰ ਫਾਰਮਟਰੈਕ 50 ਦਾ ਤੇ ਏਰੀਆ ਬਠਿੰਡਾ, ਬਠਿੰਡੇ ਏਰੀਏ ਟਰੈਕਟਰ ਖੜਾ ਬਾਈ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ 1,25,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਟਰੈਕਟਰ ਓਕੇ ਆ, ਇੱਕ ਪੈਸੇ ਦੀ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਫਾਰਮਟਰੈਕ 50 ਦਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਮੈਸੀ ਟਰੈਕਟਰ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਮੈਸੀ ਟਰੈਕਟਰ ਲੈਣਾ ਹੋਵੇ, 5245 ਟਰੈਕਟਰ ਆ ਬਾਈ ਮੈਸੀ ਇਹ 5245 ਤੇ 2004 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਟਾਇਰ ਆ ਬਾਈ। ਕਿਸੇ ਵੀ ਭਰਾ ਨੇ ਬਾਈ ਮੈਸੀ ਟਰੈਕਟਰ ਲੈਣਾ ਹੋਵੇ 5245 ਤੇ ਬਾਈ ਕਹਿੰਦਾ 1,80,000 ਦੇ ਆਸੇ-ਪਾਸੇ ਟਾਇਰ ਦੇ ਦੂੰਗਾ ਬਾਈ। ਤੇ ਪਿੰਡ ਸਿਧਾਣਾ ਤੇ ਜਲੰਧਰ ਜ਼ਿਲ੍ਹੇ 'ਚ, ਜਲੰਧਰ ਜ਼ਿਲ੍ਹੇ 'ਚ ਸਿਧਾਣਾ ਪਿੰਡ ਆ ਬਾਈ, ਸਿਧਾਣੇ ਪਿੰਡ ਖੜਾ ਜਲੰਧਰ ਜ਼ਿਲ੍ਹੇ 'ਚ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਮੈਸੀ 5245 ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ, ਸਾਰੇ ਭਰਾ ਦੇਖ ਲਓ। ਕਿਸੇ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ, ਇਹ 16-7 ਟਰਾਲਾ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਬਾਈ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਜੈਕ ਵਾਲਾ ਟਰਾਲਾ ਤੇ 2017 ਮਾਡਲ ਆ, 2017 ਮਾਡਲ ਆ, ਜੈਕ ਵਾਲਾ ਟਰਾਲਾ, 10 ਨਟੀ ਹੱਬ ਆ ਤੇ ਪੂਰਾ ਵਧੀਆ ਤੇ ਪੂਰਾ ਹੈਵੀ ਟਰਾਲਾ ਬਾਈ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ ਟਰਾਲਾ ਖੜਾ ਬਾਈ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 4,10,000 ਦੇ ਆਸੇ-ਪਾਸੇ ਬਾਈ ਟਰਾਲਾ ਦੇਊਂਗਾ। ਪੈਸੇ ਦੀ ਵੀ ਕਮੀ ਨਹੀਂ ਟਰਾਲੇ ਦੇ ਵਿੱਚ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਪੰਜ ਮਸ਼ੀਨਰੀਆਂ ਸੀਗੀਆਂ ਤੇ ਆਪਾਂ ਪੰਜੇ ਦਿਖਾਤੀਆਂ ਬਾਈ। ਤੇ ਕੱਲ ਨੂੰ ਨਵੀਆਂ ਖੇਤੀਬਾੜੀ ਮਸ਼ੀਨਰੀਆਂ ਲੈ ਕੇ ਆਪਾਂ ਵਿਕਾਊ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।